ਸਰ, ਇੱਕ ਬੋਡੀ ਬਰਾਮਦ ਹੋਈ ਹੈ, ਕੀ ਮਾਮਲਾ ਹੈ?
ਇਹ ਸਰ, ਇਹਦੇ ਬਾਰੇ ਪਤਾ ਲੱਗਿਆ ਸੀਗਾ ਵੀ ਇਹ ਇੱਥੇ ਹੀ ਰਹਿੰਦਾ ਸੀਗਾ 4-5 ਸਾਲ ਤੋਂ ਤੇ ਮੰਗ ਮੁੱਕ ਕੇ ਰੋਟੀ ਪਾਣੀ ਖਾਂਦਾ ਸੀਗਾ ਜੀ ਇਹ, ਤੇ ਦਾਰੂ ਵੀ ਪੀਂਦਾ ਰਹਿੰਦਾ ਸੀਗਾ ਜੀ। ਕਿਤੇ ਰਾਤ ਨੂੰ ਦਾਰੂ ਪੀਤੀ ਹੋਈ ਸੀ, ਕਿਤੇ ਪਿੱਛੇ ਗਿਰ ਗਿਆ ਜੀ ਇਹ।
ਕੁਛ ਨਾਮ ਨੂੰ ਪਤਾ ਹੈ?
ਇਹਦਾ ਨਾਮ ਚੁੰਨੀ ਲਾਲ ਪਤਾ ਲੱਗਿਆ ਜੀ।
ਅੱਛਾ, ਕਿੱਥੇ ਦਾ ਰਹਿਣ ਵਾਲਾ ਹੈ? ਉਮਰ ਕਿੰਨੀ ਹੋਣੀ ਹੈ?
ਉਮਰ ਹੈਗੀ ਸੀ 50 ਤੋਂ 53, 54 ਸਾਲ ਤੱਕ ਇੰਨੀ ਕੁ ਉਮਰ ਹੈਗੀ ਜੀ।
ਅੱਛਾ, ਕੱਲਾ ਰਹਿੰਦਾ ਸੀਗਾ?
ਇਹ ਇਕੱਲਾ ਹੀ ਰਹਿੰਦਾ ਸੀ। ਇਹਦੇ ਵਾਰਸਾਂ ਬਾਰੇ ਜਿੰਨਾ ਤੱਕ ਹੁਣ ਸਾਨੂੰ ਪਤਾ ਲੱਗਿਆ ਵੀ ਇੱਥੇ 4-5 ਸਾਲ ਤੋਂ ਰਹਿ ਰਿਹਾ ਸੀ। ਇਹਦਾ ਕੋਈ ਇਹਨੂੰ ਵਾਰਸ ਕਦੇ ਮਿਲਣ ਨਹੀਂ ਆਉਂਦਾ ਸੀ, ਨਾ ਕੋਈ ਇਹਦੇ ਵਾਰਸਾਂ ਬਾਰੇ ਪਤਾ ਆ, ਨਾ ਹੀ ਇਹਦੇ ਕੋਲ ਕੋਈ ਮੌਜੂਦਾ ਕੋਈ ਐਦਾਂ ਦਾ।
ਕਿਸ ਤਰ੍ਹਾਂ ਹੋਈ ਹੈ ਬੰਦੇ ਦੀ?
ਮੌਤ ਤਾਂ ਜੀ ਹੁਣ ਪਿੱਛੇ ਗਿਰਨ ਕਰਕੇ ਹੋਈ ਹੈ ਜੀ ਇਹਦੀ, ਕਿਤੇ ਸ਼ਰਾਬ ਪੀਤੀ ਹੋਈ ਚ ਪਿੱਛੇ ਗਿਰ ਗਿਆ ਜੀ ਇਹ, ਪਤਾ ਨਹੀਂ ਲੱਗਿਆ।
ਹੁਣ ਪੋਸਟਮਾਰਟਮ ਦੇ ਵਾਸਤੇ ਬੋਡੀ ਲੈ ਜਾ ਰਹੇ ਹੋ?
ਹਾਂਜੀ, ਬਿਲਕੁਲ ਜੀ, ਪੋਸਟਮਾਰਟਮ ਵਾਸਤੇ ਅਸੀਂ ਇਹਨੂੰ ਉੱਥੇ ਰਖਾਵਾਂਗੇ, 72 ਘੰਟਿਆਂ ਵਾਸਤੇ ਰਖਾਵਾਂਗੇ। ਉਸ ਤੋਂ ਬਾਅਦ ਇਹਦਾ ਕੋਈ ਅਖਬਾਰ ਵਗੈਰਾ 'ਚ ਵੀ ਦੇਵਾਂਗੇ ਜੀ। ਠੀਕ ਹੈ, ਕੋਈ ਇਹਦਾ ਕੋਈ ਵਾਰਸ ਸਾਨੂੰ ਮਿਲ ਜਾਂਦਾ ਤਾਂ। ਹਾਂਜੀ।
ਇੱਕ ਅਹਿਮ ਸਵਾਲ ਹੈ ਬੜਾ ਕਿ 8-9 ਫੁੱਟ ਪੱਟਿਆ ਹੋਇਆ ਹੈ ਬੇਸਮੈਂਟ ਕਰਨ ਵਾਸਤੇ, ਕੀ ਪ੍ਰੀਕਾਸ਼ਨਰੀ ਕੋਈ ਉੱਥੇ ਰੈੱਡ ਟੇਪ ਵਗੈਰਾ ਲਗਾਉਣੀ ਚਾਹੀਦੀ ਸੀਗੀ ਕਿ ਆਮ ਬੰਦੇ ਨੂੰ ਪਤਾ ਨਾ ਚੱਲੇ, ਕੁਛ ਨਾ ਚੱਲੇ? ਠੇਕੇਦਾਰ ਦੀ ਜਾਂ ਜੋ ਬਿਲਡਰ ਦੀ ਜਾਂ ਜੋ ਮਾਲਕ ਹੈ ਜ਼ਮੀਨ ਦਾ ਜੋ ਬਣਵਾ ਰਿਹਾ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਇਸ ਤਰ੍ਹਾਂ ਦੀ?
ਬਿਲਕੁਲ ਜੀ, ਬਣਾਉਣਾ ਬਣਦਾ ਸੀਗਾ ਤੇ ਬਾਕੀ ਦੀ ਅਸੀਂ ਬਾਡੀ ਲੈ ਕੇ ਜਾ ਰਹੇ ਹਾਂ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਕਰਾਂਗੇ ਜੀ।
ਉਹਦੇ ਵਿਰੁੱਧ ਕੀ ਕਾਰਵਾਈ ਕਰੋਗੇ ਸਰ?
ਜੋ ਬਣਦੀ ਕਾਰਵਾਈ ਅਸੀਂ ਜ਼ਰੂਰ ਕਰਾਂਗੇ ਜੀ।
ਸਰ, ਇੱਕ ਬੋਡੀ ਬਰਾਮਦ ਹੋਈ ਹੈ, ਕੀ ਮਾਮਲਾ ਹੈ?
ਇਹ ਸਰ, ਇਹਦੇ ਬਾਰੇ ਪਤਾ ਲੱਗਿਆ ਸੀਗਾ ਵੀ ਇਹ ਇੱਥੇ ਹੀ ਰਹਿੰਦਾ ਸੀਗਾ 4-5 ਸਾਲ ਤੋਂ ਤੇ ਮੰਗ ਮੁੱਕ ਕੇ ਰੋਟੀ ਪਾਣੀ ਖਾਂਦਾ ਸੀਗਾ ਜੀ ਇਹ, ਤੇ ਦਾਰੂ ਵੀ ਪੀਂਦਾ ਰਹਿੰਦਾ ਸੀਗਾ ਜੀ। ਕਿਤੇ ਰਾਤ ਨੂੰ ਦਾਰੂ ਪੀਤੀ ਹੋਈ ਸੀ, ਕਿਤੇ ਪਿੱਛੇ ਗਿਰ ਗਿਆ ਜੀ ਇਹ।
ਕੁਛ ਨਾਮ ਨੂੰ ਪਤਾ ਹੈ?
ਇਹਦਾ ਨਾਮ ਚੁੰਨੀ ਲਾਲ ਪਤਾ ਲੱਗਿਆ ਜੀ।
ਅੱਛਾ, ਕਿੱਥੇ ਦਾ ਰਹਿਣ ਵਾਲਾ ਹੈ? ਉਮਰ ਕਿੰਨੀ ਹੋਣੀ ਹੈ?
ਉਮਰ ਹੈਗੀ ਸੀ 50 ਤੋਂ 53, 54 ਸਾਲ ਤੱਕ ਇੰਨੀ ਕੁ ਉਮਰ ਹੈਗੀ ਜੀ।
ਅੱਛਾ, ਕੱਲਾ ਰਹਿੰਦਾ ਸੀਗਾ?
ਇਹ ਇਕੱਲਾ ਹੀ ਰਹਿੰਦਾ ਸੀ। ਇਹਦੇ ਵਾਰਸਾਂ ਬਾਰੇ ਜਿੰਨਾ ਤੱਕ ਹੁਣ ਸਾਨੂੰ ਪਤਾ ਲੱਗਿਆ ਵੀ ਇੱਥੇ 4-5 ਸਾਲ ਤੋਂ ਰਹਿ ਰਿਹਾ ਸੀ। ਇਹਦਾ ਕੋਈ ਇਹਨੂੰ ਵਾਰਸ ਕਦੇ ਮਿਲਣ ਨਹੀਂ ਆਉਂਦਾ ਸੀ, ਨਾ ਕੋਈ ਇਹਦੇ ਵਾਰਸਾਂ ਬਾਰੇ ਪਤਾ ਆ, ਨਾ ਹੀ ਇਹਦੇ ਕੋਲ ਕੋਈ ਮੌਜੂਦਾ ਕੋਈ ਐਦਾਂ ਦਾ।
ਕਿਸ ਤਰ੍ਹਾਂ ਹੋਈ ਹੈ ਬੰਦੇ ਦੀ?
ਮੌਤ ਤਾਂ ਜੀ ਹੁਣ ਪਿੱਛੇ ਗਿਰਨ ਕਰਕੇ ਹੋਈ ਹੈ ਜੀ ਇਹਦੀ, ਕਿਤੇ ਸ਼ਰਾਬ ਪੀਤੀ ਹੋਈ ਚ ਪਿੱਛੇ ਗਿਰ ਗਿਆ ਜੀ ਇਹ, ਪਤਾ ਨਹੀਂ ਲੱਗਿਆ।
ਹੁਣ ਪੋਸਟਮਾਰਟਮ ਦੇ ਵਾਸਤੇ ਬੋਡੀ ਲੈ ਜਾ ਰਹੇ ਹੋ?
ਹਾਂਜੀ, ਬਿਲਕੁਲ ਜੀ, ਪੋਸਟਮਾਰਟਮ ਵਾਸਤੇ ਅਸੀਂ ਇਹਨੂੰ ਉੱਥੇ ਰਖਾਵਾਂਗੇ, 72 ਘੰਟਿਆਂ ਵਾਸਤੇ ਰਖਾਵਾਂਗੇ। ਉਸ ਤੋਂ ਬਾਅਦ ਇਹਦਾ ਕੋਈ ਅਖਬਾਰ ਵਗੈਰਾ 'ਚ ਵੀ ਦੇਵਾਂਗੇ ਜੀ। ਠੀਕ ਹੈ, ਕੋਈ ਇਹਦਾ ਕੋਈ ਵਾਰਸ ਸਾਨੂੰ ਮਿਲ ਜਾਂਦਾ ਤਾਂ। ਹਾਂਜੀ।
ਇੱਕ ਅਹਿਮ ਸਵਾਲ ਹੈ ਬੜਾ ਕਿ 8-9 ਫੁੱਟ ਪੱਟਿਆ ਹੋਇਆ ਹੈ ਬੇਸਮੈਂਟ ਕਰਨ ਵਾਸਤੇ, ਕੀ ਪ੍ਰੀਕਾਸ਼ਨਰੀ ਕੋਈ ਉੱਥੇ ਰੈੱਡ ਟੇਪ ਵਗੈਰਾ ਲਗਾਉਣੀ ਚਾਹੀਦੀ ਸੀਗੀ ਕਿ ਆਮ ਬੰਦੇ ਨੂੰ ਪਤਾ ਨਾ ਚੱਲੇ, ਕੁਛ ਨਾ ਚੱਲੇ? ਠੇਕੇਦਾਰ ਦੀ ਜਾਂ ਜੋ ਬਿਲਡਰ ਦੀ ਜਾਂ ਜੋ ਮਾਲਕ ਹੈ ਜ਼ਮੀਨ ਦਾ ਜੋ ਬਣਵਾ ਰਿਹਾ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਇਸ ਤਰ੍ਹਾਂ ਦੀ?
ਬਿਲਕੁਲ ਜੀ, ਬਣਾਉਣਾ ਬਣਦਾ ਸੀਗਾ ਤੇ ਬਾਕੀ ਦੀ ਅਸੀਂ ਬਾਡੀ ਲੈ ਕੇ ਜਾ ਰਹੇ ਹਾਂ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਕਰਾਂਗੇ ਜੀ।
ਉਹਦੇ ਵਿਰੁੱਧ ਕੀ ਕਾਰਵਾਈ ਕਰੋਗੇ ਸਰ?
ਜੋ ਬਣਦੀ ਕਾਰਵਾਈ ਅਸੀਂ ਜ਼ਰੂਰ ਕਰਾਂਗੇ ਜੀ।
72 ਘੰਟਿਆਂ ਵਾਸਤੇ ਰਖਾਵਾਂਗੇ। ਉਸ ਤੋਂ ਬਾਅਦ ਇਹਦਾ ਕੋਈ ਅਖਬਾਰ ਵਗੈਰਾ 'ਚ ਵੀ ਦੇਵਾਂਗੇ ਜੀ। ਠੀਕ ਹੈ, ਕੋਈ ਇਹਦਾ ਕੋਈ ਵਾਰਸ ਸਾਨੂੰ ਮਿਲ ਜਾਂਦਾ ਤਾਂ।
ਸਰ, ਇੱਕ ਬੜਾ ਅਹਿਮ ਸਵਾਲ ਹੈ ਜੀ, ਇੱਕ ਅਹਿਮ ਸਵਾਲ ਹੈ ਬੜਾ ਕਿ 8-9 ਫੁੱਟ ਪੱਟਿਆ ਹੋਇਆ ਹੈ ਬੇਸਮੈਂਟ ਕਰਨ ਵਾਸਤੇ, ਕੀ ਪ੍ਰੀਕਾਸ਼ਨਰੀ ਕੋਈ ਉੱਥੇ ਰੈੱਡ ਟੇਪ ਵਗੈਰਾ ਲਗਾਉਣੀ ਚਾਹੀਦੀ ਸੀਗੀ ਕਿ ਆਮ ਬੰਦੇ ਨੂੰ ਪਤਾ ਨਾ ਚੱਲੇ, ਕੁਛ ਨਾ ਚੱਲੇ?
ਹਾਂਜੀ,
ਠੇਕੇਦਾਰ ਦੀ ਜਾਂ ਜੋ ਬਿਲਡਰ ਦੀ ਜਾਂ ਜੋ ਮਾਲਕ ਹੈ ਜ਼ਮੀਨ ਦਾ, ਜੋ ਬਣਵਾ ਰਿਹਾ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਇਸ ਤਰ੍ਹਾਂ ਜੀ?
ਬਿਲਕੁਲ ਜੀ, ਬਣਾਉਣਾ ਬਣਦਾ ਸੀਗਾ ਤੇ ਬਾਕੀ ਇਹਦੀ ਅਸੀਂ ਬੋਡੀ ਲੈ ਕੇ ਜਾ ਰਹੇ ਹਾਂ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਕਰਾਂਗੇ ਜੀ।
ਉਹਦੇ ਵਿਰੁੱਧ ਕੀ ਕਾਰਵਾਈ ਕਰੋਗੇ ਸਰ? ਜੋ
ਜੋ ਬਣਦੀ ਕਾਰਵਾਈ ਅਸੀਂ ਜ਼ਰੂਰ ਕਰਾਂਗੇ ਜੀ।